ਹਰ ਯੁੱਗ ਦੇ ਵਿੱਚ ਅਕਾਲ ਪੁਰਖ ਦੇ ਨਾਮ ਦੀ ਮਹਿਮਾ ਦਾ ਵਰਣਨ ਕਰਿਆ ਗਿਆ। ਸਤਯੁਗ ਦੇ ਵਿੱਚ, ਤ੍ਰੇਤਾ, ਦੁਆਪਰ, ਕਲਯੁਗ, ਸਾਰੇ ਯੁੱਗਾਂ ਦੇ ਵਿੱਚ ਨਾਮ ਦਾ ਮਹਾਤਮ ਦੱਸਿਆ। ਇਹ ਜਿਹੜਾ ਵਾਹਿਗੁਰੂ ਸ਼ਬਦ ਹੈ, ਇਹ ਅਕਾਲ ਪੁਰਖ ਦੇ ਚਾਰ ਯੁੱਗਾਂ ਦੇ ਨਾਮ ਦਾ ਮਹਾਤਮ ਹੈ। ਚਾਰ ਯੁੱਗ, ਚਾਰੇ ਯੁੱਗਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਪਦੇ ਰਹੇ। ਸਤਯੁਗ ਦੇ ਵਿੱਚ ਵਾਹਵਾ ਕਈ ਲੋਕ ਵਿਸ਼ਨੂੰ, ਕਈ ਲੋਕ ਵਾਸੂਦੇਵ, ਕਈ ਲੋਕ ਬਾਵਨ, ਕਈ ਲੋਕ ਬਰਾਹ, ਬੇਅੰਤ ਨਾਮ ਹੈ। ਫਿਰ ਹਾਹਾ ਹਰੀ, ਰਾਰਾ ਰਾਮ, ਗੱਗਾ ਗੁਰੂ। ਗੱਗਾ ਗੁਰੂ ਭਾਵ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ, ਗੁਰੂ ਗੋਬਿੰਦ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ। ਇਹ ਵਾਹਿਗੁਰੂ ਦੇ ਨਾਮ ਦਾ ਮਹਾਤਮ। ਇਸ ਯੁੱਗ ਦੇ ਵਿੱਚ ਅਸੀਂ ਗੁਰੂ ਦਾ ਨਾਮ ਲੈਂਦੇ ਆ। ਅੱਗੇ ਰਾਮ ਦਾ ਨਾਮ ਲੈਂਦੇ ਸੀ, ਪਹਿਲਾਂ ਹਰੀ ਦਾ ਨਾਮ ਲੈਂਦੇ, ਉਦੋਂ ਪਹਿਲਾਂ ਬਾਬਾ ਵਾਸੂਦੇਵ। ਇਸ ਤਰ੍ਹਾਂ ਇਹ ਜਿਹੜਾ ਪਰਮੇਸ਼ਰ ਹੈ, ਉਹਦੇ ਨਾਮ ਬੇਅੰਤ ਹੈ, ਅੰਤ ਨਹੀਂ। ਸੋ ਨਾਮ ਦਾ ਮਹਾਤਮ ਜਾਣ ਨਹੀਂ ਸਕਦਾ। ਜਿਹਦੇ ਤੇ ਗੁਰੂ ਕਿਰਪਾ ਕਰਦਾ, ਬੇਅੰਤ ਹੈ।